ਸੋਨੀ ਸਵੀਟ ਸ਼ਾਪ ਖਮਾਣੋ ਵੱਲੋਂ ਇਲਾਕੇ ਦੇ ਲੋਕਾਂ ਲਈ ਇੱਕ ਹੋਰ ਉਪਰਾਲਾ ਕਰਦਿਆਂ ਸੋਨੀ ਸਵੀਟ ਦੇ ਮਾਲਕ ਦਰਸ਼ਨ ਕੁਮਾਰ ਸੋਨੀ ਵੱਲੋਂ ਸ਼ਹਿਰ ਖਮਾਣੋ ਵਿੱਚ ਨਵਾਂ ਅਦਾਰਾ SONY'S ਰੈਸਟੋਰੈਂਟ ਖੋਲ੍ਹਿਆ ਗਿਆ, ਜਿਸ ਦੀ ਸ਼ੁਰੂਆਤ ਕਰਨ ਲਈ ਵਾਹਿਗੁਰੂ ਦਾ ਸ਼ੁਕਰਾਨਾ ਕਰਨ ਲਈ ਸ੍ਰੀ ਸੁਖਮਨੀ ਸਾਹਿਬ ਦੇ ਭੋਗ ਪਾਏ ਗਏ। ਉਪਰੰਤ ਰਾਗੀ ਸਿੰਘਾਂ ਵੱਲੋਂ ਕੀਰਤਨ ਦੁਆਰਾ ਆਈਆਂ ਸੰਗਤਾਂ ਨੂੰ ਗੁਰੂ ਸਾਹਿਬ ਦੀ ਪਵਿੱਤਰ ਬਾਣੀ ਨਾਲ ਜੋੜਿਆ ਗਿਆ ਤੇ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਵੱਲੋਂ ਦਰਸ਼ਨ ਕੁਮਾਰ ਸੋਨੀ ਅਤੇ ਉਹਨਾਂ ਦੇ ਪਰਿਵਾਰ ਨੂੰ ਸਿਰੋਪਾਉ ਪਾ ਕੇ ਸਨਮਾਨ ਕੀਤਾ ਗਿਆ। ਦੱਸਣਯੋਗ ਹੈ ਕਿ SONY'S ਰੈਸਟੋਰੈਂਟ ਵਿੱਚ ਖੁਸ਼ੀਆਂ ਦੇ ਪ੍ਰੋਗਰਾਮਾਂ ਲਈ ਬਹੁਤ ਹੀ ਵਧੀਆ ਏਸੀ ਪਾਰਟੀ ਹਾਲ ਦਾ ਖਾਸ ਪ੍ਰਬੰਧ ਕੀਤਾ ਗਿਆ ਹੈ, ਜਿਸ ਦੀ ਦਿੱਖ ਬਹੁਤ ਹੀ ਸ਼ਾਨਦਾਰ ਹੈ ਅਤੇ ਇੱਥੇ ਹਰ ਤਰ੍ਹਾਂ ਦਾ ਖਾਣ ਪੀਣ ਲਈ ਵੀ ਖਾਸ ਪ੍ਰਬੰਧ, ਕਿੱਟੀ ਪਾਰਟੀਆਂ ਅਤੇ ਜਨਮ ਦਿਨ ਮਨਾਉਣ ਦਾ ਬਹੁਤ ਹੀ ਵਧੀਆ ਢੰਗ ਨਾਲ ਉਪਰਾਲਾ ਕੀਤਾ ਗਿਆ। ਇਸ ਮੌਕੇ ਹਲਕੇ ਦੇ ਵਿਧਾਇਕ ਰੁਪਿੰਦਰ ਸਿੰਘ ਹੈਪੀ ਨੇ ਸੋਨੀ ਸਵੀਟ ਤੇ ਸੋਨੀ ਰੈਸਟੋਰੈਂਟ ਦੇ ਮਾਲਕ ਦਰਸ਼ਨ ਸੋਨੀ ਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਨਵੇਂ ਕਾਰਜ ਕਰਨ ਤੇ ਵਧਾਈ ਦਿੱਤੀ। ਉਹਨਾਂ ਦੇ ਨਾਲ ਨਗਰ ਕੌਂਸਲ ਖਮਾਣੋ ਦੇ ਪ੍ਰਧਾਨ ਗੁਰਦੀਪ ਸਿੰਘ, ਆੜ੍ਹਤੀ ਐਸੋਸੀਏਸ਼ਨ ਖਮਾਣੋ ਦੇ ਸਰਪ੍ਰਸਤ ਆੜ੍ਹਤੀ ਗੰਗਾ ਰਾਮ, ਜਿੰਮੀ ਸ਼ਰਮਾ, ਸੇਵਾ ਮੁਕਤ ਐਕਸੀਅਨ ਇੰਦਰਜੀਤ ਸਿੰਘ, ਬਾਬਾ ਸਰਬਜੀਤ ਸਿੰਘ ਦੀ ਭੱਲਾ, ਮਾਰਕੀਟ ਕਮੇਟੀ ਖਮਾਣੋ ਦੇ ਸਾਬਕਾ ਚੇਅਰਮੈਨ ਸੁਰਿੰਦਰ ਸਿੰਘ ਰਾਮਗੜ੍ਹ, ਸ਼ਹਿਰ ਦੀਆਂ ਨਾਮੀ ਸ਼ਖਸੀਅਤਾਂ ਇਸ ਸਮਾਗਮ ਮੌਕੇ ਪਹੁੰਚੀਆਂ ਹੋਈਆਂ ਸਨ, ਜਿਨ੍ਹਾਂ ਨੇ ਸੋਨੀ ਸਵੀਟ ਸ਼ਾਪ ਦੇ ਮਾਲਕ ਦਰਸ਼ਨ ਸੋਨੀ ਨੂੰ ਇਸ ਨਵੇਂ ਖੋਲ੍ਹੇ ਅਦਾਰੇ ਦੀਆਂ ਵਧਾਈਆਂ ਦਿੱਤੀਆਂ।
ਸਤਿਗੁਰ ਹੋਏ ਦਇਆਲ ਤਾਂ ਨਵ ਨਿਧਿ ਪਾਈਐ, ਨਵ ਨਿਧਿ ਪਾਈਐ। ਸਤਿਗੁਰ ਹੋਏ ਦਇਆਲ, ਸਤਿਗੁਰ ਹੋਏ ਦਇਆਲ, ਤਾਂ ਸੱਚ ਸਮਾਈਐ, ਤਾਂ ਸੱਚ ਸਮਾਈਐ, ਸੱਚ ਸਮਾਈਐ, ਸੱਚ ਸਮਾਈਐ। ਸਤਿਗੁਰ ਹੋਏ ਦਇਆਲ, ਸਤਿਗੁਰ ਹੋਏ ਦਇਆਲ, ਸ਼ਰਧਾ ਪੂਰੀਐ, ਸ਼ਰਧਾ ਪੂਰੀਐ। ਸਤਿਗੁਰ ਹੋਏ ਦਇਆਲ, ਸਤਿਗੁਰ ਹੋਏ ਦਇਆਲ, ਸਤਿਗੁਰ ਹੋਏ, ਸਤਿਗੁਰ ਸਤਿਗੁਰ ਹੋਇ ਦਇਆਲ। ਤਾਂ ਸ਼ਰਧਾ ਪੂਰੀਐ। ਮੇਰੇ ਸੋਹਣੀ ਅਰਦਾਸ ਸੁਆਮੀ ਮੇਰੇ, ਸੋਹਣੀ ਅਰਦਾਸ ਸੁਆਮੀ ਮੇਰੇ, ਸੋਹਣੀ ਅਰਦਾਸ ਸੁਆਮੀ ਮੇਰੇ। ਸਰਬ ਕਲਾ ਬਣ ਆਈ, ਸਰਬ ਕਲਾ ਆਈ, ਸੋਹਣੀ ਅਰਦਾਸ ਸੁਆਮੀ ਮੇਰੇ, ਸੋਹਣੀ ਅਰਦਾਸ ਸੁਆਮੀ ਮੇਰੇ। ਕਰ ਇਸਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ।
ਕੀਆਂ ਸਭ ਸਾਖਾਂ ਦਾ ਫਤਿਹ।